ਦੋਸਤੋ, ਬੂਰੀ ਝੋਟੀ ਦਿਖਾਉਣ ਲੱਗਿਆ ਤੁਹਾਨੂੰ, ਪੂਰੀ ਟੌਪ ਕਲਾਸ। ਤੋਰੀ ਬਾਈ ਐ ਨੂੰ, ਸਿੰਗ ਸੁੰਗ ਮੂੰਹ ਮੱਥਾ ਦੇਖ ਸਕਦੇ ਹੋ ਦੋਸਤੋ, ਥਣ ਹਵਾਨਾ ਦੇਖ ਲਓ ਜੋ ਤੁਰੂਗੀ ਝੋਟੀ। ਤੇ ਬਾਕੀ ਡਿਟੇਲ ਇਹਦੀ ਆਪਾਂ ਬਾਈ ਨੂੰ ਪੁੱਛ ਲਾਂਗੇ ਆ ਕੇ, ਰੇਟ ਰੂਟ ਪੁੱਛ ਲਾਂਗੇ। ਬਾ ਕਮਾ ਲਓ ਜੀ। ਬਾਕੀ ਹਵਾਨਾ ਹਵੂਨਾ ਦੇਖ ਸਕਦੇ ਹੋ ਦੋਸਤੋ, ਥਣ ਥੁਣ ਦੇਖ ਸਕਦੇ ਹੋ ਝੋਟੀ ਦੇ ਪੂਰੇ ਗੈਪ ਤੇ ਲੱਗੇ ਨੇ ਤੇ ਨਾਲ ਬੂਰਾ ਕੱਟਾ। ਇਹਦੇ ਡਿਟੇਲ ਆਪਾਂ ਬਾਈ ਨੂੰ ਪੁੱਛਦੇ ਆਂ ਇਹਦੀ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸੋ ਬਾਈ ਕੀ ਆ?
ਨਾਮ ਅਰਸ਼ਦੀਪ ਸਿੰਘ ਜੀ।
ਪਿੰਡ ਕਿਹੜਾ ਜੀ?
ਪਿੰਡ ਸ਼ਾਹਪੁਰ ਜੀ, ਜ਼ਿਲ੍ਹਾ ਜਲੰਧਰ, ਤਹਿਸੀਲ ਫਿਲੌਰ।
ਬਾਈ ਕੀ ਡਿਟੇਲ ਆ ਝੋਟੀ ਦੀ, ਕਿੰਨਵੇਂ ਸੂਏ ਆ ਇਹ?
ਇਹ ਬਲੂਨ ਕੱਟੀ ਆ ਜੀ, ਚਾਰ ਦੰਦ ਆ।
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ 4-5 ਦਿਨ ਕੀ ਸੂਈ ਨੂੰ ਹੋਇਆ ਹਲੇ ਜੀ।
ਬੋਲਾ ਕਿੰਨਾ ਕੁ ਹੈ?
ਬੋਲਾ ਹੈਗਾ 16 ਲੀਟਰ ਹੈ ਜੀ।
ਕਿੰਨਾ ਕਰ ਦੂਗੀ?
ਇਹ 20-22 ਲੀਟਰ ਦੀ ਗਾਰੰਟੀ ਦਾ ਦਵਾਂਗੇ ਜੀ।
ਅੱਛਾ ਜੀ, ਆਪਾਂ ਚਵਾ ਦਾਂਗੇ ਦੋ ਡੰਗ ਜੇ ਚੋਣੀ ਆ ਕਿਸੇ ਨੇ।
ਹਾਂਜੀ। ਹਾਂਜੀ, ਦੋ ਡੰਗ ਚੋ ਕੇ, ਤਿੰਨ ਡੰਗ ਚੋ ਕੇ ਦਵਾਂਗੇ ਜੀ।
ਰੇਟ ਬਾਈ?
ਰੇਟ ਫੋਨ ਤੇ ਕਰਾਂਗੇ, ਆ ਕੇ ਬਹਿ ਕੇ ਗੱਲ ਕਰੋ ਜੀ।
ਨੰਬਰ ਬੋਲ ਦਿਓ ਬਾਈ।
9478 47 47 40।
ਹਾਂਜੀ, ਇੱਕ ਵਾਰੀ ਫੇਰ ਬੋਲ ਦਿਓ ਬਾਈ।
9478 47 47 40।
ਠੀਕ ਆ ਜੀ। ਦੋਸਤੋ, ਝੋਟੀ ਇੱਕ ਵਾਰੀ ਫੇਰ ਦਿਖਾ ਦੇਣਾ, ਬੂਰੀ ਝੋਟੀ, ਚਾਰ ਦੰਦ ਦਾ ਮੂੰਹੋਂ ਟੌਪ ਦੀ ਝੋਟੀ ਹੈ। ਥਣ ਥੁਣ ਦੇਖ ਸਕਦੇ ਹੋ ਇੱਧਰ ਤੋਂ। ਬਾਕੀ ਨੰਬਰ ਦੋਸਤੋ ਵੀਡੀਓ ਦੇ ਵਿੱਚ ਹੀ ਬੋਲਤਾ ਬਾਈ ਨੇ, ਕਹਿੰਦਾ ਰੇਟ ਬਾਈ ਕਹਿੰਦਾ ਫੋਨ ਤੇ ਹੋ ਜਾਊਗਾ। ਮੂੰਹ ਮੱਥਾ ਦੇਖ ਸਕਦੇ ਹੋ ਇੱਧਰ ਤੋਂ, ਪੂਰੀ ਸ਼ਕੀਨ ਝੋਟੀ ਹੈ। ਬਾਕੀ ਆਜੋ ਅੱਗੇ ਲੈ ਕੇ ਚੱਲਦੇ ਆ ਧਨੌਲਾ ਮੰਡੀ ਦੀਆਂ ਟੌਪ ਟੌਪ ਝੋਟੀਆਂ ਦੇ ਹੋਰ ਕਰਾਉਣੇ ਆ ਦਰਸ਼ਨ ਤੁਹਾਨੂੰ। ਦੋਸਤੋ, ਮੰਡੀ 'ਚ ਫਿਰਦੇ ਫਿਰਦੇ ਉਹਨੂੰ ਬੂਰੀ ਝੋਟੀ ਟੌਪ ਦੀ ਇੱਕ ਹੋਰ ਮਿਲ ਗਈ। ਬੂਰੀਆਂ ਝੋਟੀਆਂ ਬਹੁਤ ਰੇਅਰ ਮਿਲਦੀਆਂ ਨੇ ਤੇ ਬਾਕੀ ਮਿਲੀਆਂ ਦੋਸਤੋ ਦੋਨੇ ਪੂਰੀਆਂ ਸ਼ਕੀਨ ਨੇ ਅੱਜ। ਥਣ ਹਵਾਨੇ ਦੀ ਵੀ ਚੰਗੀ ਆ ਝੋਟੀ, ਕੱਦ ਕਾਠ ਵੀ ਚੰਗਾ ਤੇ ਦੋਸਤੋ ਚੜਾਈ ਚੜੂਈ ਬਹੁਤ ਆ, ਪੁੱਠੇ ਦੀ ਬੇਲ ਬਹੁਤ ਆ, ਕੱਦ ਬਹੁਤ ਆ ਝੋਟੀ ਦਾ। ਬਾ ਕਮਾ ਲਓ ਜੀ। ਬਾਕੀ ਸਾਰੀ ਚੰਗੀ ਆ ਝੋਟੀ ਦੋਸਤੋ, ਡਿਟੇਲ ਬਾਈ ਹੋਰਾਂ ਨੂੰ ਪੁੱਛ ਲਾਂਗੇ ਆਪਾਂ। ਮੂੰਹ ਮੱਥਾ ਦੇਖ ਸਕਦੇ ਹੋ, ਕੁੰਡੇ ਸਿੰਗ ਨੇ ਬਿਲਕੁਲ, ਥਣ ਥਣੋਟ ਲੇਵਾ ਲੂਆ ਦਿਖਾ ਦੇਣਾ ਇੱਧਰ ਤੋਂ।
ਆ ਜਾ, ਆ ਜਾ ਉਰੇ, ਆ ਜਾ, ਆ ਜਾ, ਚੱਲੇ ਅਸੀਂ ਤਾਂ, ਮੈਂ ਤਿਆਰ ਆ, ਮੈਂ ਤੇਰੇ ਨਾਲ ਜਾਣਾ, ਆ ਜਾ, ਆ ਜਾ।
ਤੇ ਬਾਈ ਲਵੇ ਲੈ ਚੱਲਦੇ ਆ ਦੋਸਤੋ, ਪੁੱਛਦੇ ਆ ਡਿਟੇਲ ਕੀ ਗੱਲਬਾਤ ਆ ਪੂਰੀ ਝੋਟੀ ਦੀ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਨਾਮ ਕੀ ਆ ਬਾਈ?
ਜਸਪਾਲ ਸਿੰਘ, ਝੁਨੜਕੀ।
ਪਿੰਡ ਕਿਹੜਾ ਜੀ? ਕਿੱਥੇ ਜੇ ਰਹਿ ਜਾਂਦਾ ਬਾਈ?
ਇਹ ਭਵਾਨੀਗੜ੍ਹ ਤੇ ਨਾਭੇ ਦੇ ਵਿਚਕਾਰ ਆ।
ਅੱਛਾ ਜੀ। ਬਾਈ ਇਹ ਝੋਟੀ ਦੀ ਕੀ ਡਿਟੇਲ ਆ, ਕਿੰਨਵੇਂ ਸੂਏ ਆ ਪੂਰੀ ਝੋਟੀ ਇਹ?
ਇਹ ਪਹਿਲੀ ਬਿਆਨ ਤੁਹਾਡੇ ਚਾਰ ਦੰਦ ਆ।
ਮੂੰਹੋਂ ਚਾਰ ਦੰਦ। ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਹੋ ਗਏ 15 ਦਿਨ।
ਬੱਚਾ ਕੀ ਆ ਜੀ ਨਾਲ?
ਕੱਟਾ।
ਰੇਟ ਕੀ ਆ ਬਾਈ ਇਹਦਾ?
ਇਹਦਾ ਰੇਟ ਹੈ 1,80,000।
180। ਕਿੰਨੇ ਦੀ ਛੱਡ ਦੋਗੇ ਲਾਸਟ?
ਆਪਾਂ 1.70 ਦੀ ਦੇ ਦਾਂਗੇ।
ਡੇਢ ਡੂਢ ਦੀ ਹੋ ਜੂਗੀ?
ਨਾ, ਡੇਢ ਦੀ ਨਹੀਂ ਹੁੰਦੀ ਵੀਰੇ, ਭਾਅ ਲੱਗ ਰਿਹਾ ਕੱਟੀ ਤੇ,
ਹੈਂ, ਅੱਛਾ, ਕਿੰਨਾ ਕੁ ਲੱਗੀ ਜਾਂਦਾ?
ਭਾਅ ਲੱਗੀ ਜਾਂਦਾ ਏ 152 155, ਆਪਾਂ 170 ਦੀ ਦੇਵਾਂਗੇ।
ਅੱਛਾ ਜੀ, ਆਪ 170 ਦੀ।
ਹਾਂ, ਦੁੱਧ 14 ਕਿਲੋ ਬੋਲਾ ਐਨ ਤਿਆਰ ਆ,
ਅੱਛਾ, ਚਾਹੇ ਕੋਈ ਚੋਲੇ ਦੋ ਟਾਈਮ, ਕੋਈ ਚੱਕਰ ਨਹੀਂ।
ਚਾਹੇ ਤਿੰਨ ਟਾਈਮ ਚੋਲੇ, ਕੋਈ ਦਿੱਕਤ ਨਹੀਂ।
ਠੀਕ ਆ ਜੀ, ਆਪਣਾ ਨੰਬਰ ਬੋਲ ਦਿਓ ਬਾਈ।
98550 96804।
ਹਾਂਜੀ, ਠੀਕ ਹੈ ਜੀ। ਕਿੰਨੀਆਂ ਝੋਟੀਆਂ ਲਿਆਓ ਬਾਈ ਅੱਜ?
ਅੱਜ ਚਾਰ ਲਿਆਏ ਤੇ ਬਾਈ, ਇੱਕ ਵੇਚਤੀ,
ਇੱਕ ਝੋਟੀ ਰਹਿ ਗਈ ਆ ਝੋਟੀ, ਇਹਨੂੰ ਖੋਲ ਕੇ ਤੋਰਿਓ ਬਾਈ।
ਇਹ ਰਹਿੰਦੀ ਆ। ਉਹਦਾ ਬਹੁਤ
ਦੋਸਤੋ, ਬਾਈ ਹੋਰਾਂ ਕੋਲ ਇੱਕ ਹੋਰ ਆ, ਕਾਲੇ ਰੰਗ ਦੀ ਆ, ਮੋਹਰਾ 'ਚ ਪੈਂਦੀ ਆ, ਸ਼ਕੀਨ ਆ ਝੋਟੀ ਪੂਰੀ। ਬਾਕੀ ਤੁਰੂਗੀ ਜੋ ਥਣ ਹਵਾਨੇ ਦੀ ਜੱਜਮੈਂਟ ਕਰ ਲਿਓ, ਡਿਟੇਲ ਆਪਾਂ ਬਾਈ ਨੂੰ ਪੁੱਛ ਲਾਂਗੇ ਸਾਰੀ ਇਹਦੀ। ਤੋਰੀ ਬਾਈ, ਐ ਨੂੰ ਚਲਾ ਦੇ ਲੰਬੀ। ਦੋਸਤੋ, ਇਹ ਵੀ ਝੋਟੀ ਚੰਗੀ ਆ, ਕੱਦ ਵਿੱਡ ਬਹੁਤ ਆ ਝੋਟੀ ਦਾ, ਤੇ ਥਣ ਲੇਵਾ ਦੇਖ ਸਕਦੇ ਹੋ। ਬਾ ਕਮਾਲ ਹੋ ਜੀ। ਦੋਸਤੋ, ਧਨੌਲਾ ਮੰਡੀ ਤੇ ਪੂਰੀਆਂ ਟੌਪ ਟੌਪ ਦੀਆਂ ਝੋਟੀਆਂ ਪਹੁੰਚੀਆਂ ਹੋਈਆਂ ਨੇ ਅੱਜ। ਲੋਕ ਝੋਨਾ ਝੂਨਾ ਲਾ ਕੇ ਵਿਹਲੇ ਹੋ ਗਏ ਹੁਣ। ਇਸ ਤੋਂ ਬਾਅਦ ਦੋਸਤੋ ਪੂਰਾ ਟੌਪ ਦਾ ਮਾਲ ਆਇਆ ਕਰੂ ਤਕਰੀਬਨ ਤਕਰੀਬਨ ਮੰਡੀ ਦੇ। ਥਣ ਹਵਾਨਾ ਦੇਖ ਸਕਦੇ ਹੋ, ਗੈਪ ਗੂਪ ਬਹੁਤ ਆ ਥਣਾਂ 'ਚ ਦੋਸਤੋ। ਬਾਕੀ ਅੱਗੇ ਤੋਂ ਦਿਖਾ ਦੇਣਾ ਹਵਾਨਾ ਝੋਟੀ ਦਾ ਮੈਂ। ਥਣ ਥੁਣ ਪੂਰਾ ਚੰਗਾ ਲੱਗਿਆ।
ਜਮਾ ਸਾਊ ਸੀਲ ਠੰਡੀ ਲੈ।
ਤੇ ਬਾਕੀ ਆਹ ਦੇਖ ਸਕਦੇ ਹੋ ਦੋਸਤੋ, ਬਿਲਕੁਲ ਠੰਡੀ ਸਾਊ ਆ, ਚਾਹੇ ਬਾਈ ਕਹਿੰਦਾ ਜਵਾਕ ਬਹਿ ਜੇ ਥੱਲੇ। ਬਾਈ, ਇਹ ਕਿੰਨਵੇਂ ਸੂਏ ਝੋਟੀ ਹੈ?
ਇਹਦਾ ਦੂਸਰਾ ਸੂਆ,
ਦੰਦਾਂ 'ਚ ਹੈਗੀ ਆ?
ਦੰਦਾਂ ਸੀਗੀ।
6 ਦੰਦ।
ਹਾਂਜੀ, ਅੱਜ ਤੀਆ ਦਿਨ ਸੂਈ ਨੂੰ ਆ, 13 ਕਿਲੋ ਬੋਲਾ ਤਿਆਰ ਆ।
ਕਿੰਨੇ ਕੁ ਦਿਨ ਹੋ ਗਏ ਬਾਈ ਸੂਈ ਨੂੰ? 13 ਤਿਆਰ ਆ। ਕਿੰਨੇ ਕੁ ਦੁੱਧ ਦੀ ਉਮੀਦ ਆ ਬਾਈ?
ਹਾਂਜੀ, ਦੁੱਧ ਦੇ ਦੂਗੇ 20 ਪਲੱਸ ਆ।
ਰੇਟ ਬਾਈ ਇਹਦਾ
ਰੇਟ ਇਹਦਾ ਵੀ 81 ਆ, ਇਹ ਵੀ ਆਪਾਂ 170 ਦੀ ਦੇ ਦਾਂਗੇ।
ਕਿੰਨੇ ਦੀ ਹੋ ਜੂ ਲਾਸਟ? 70 70 ਦੀ।
ਹਾਂਜੀ,
ਹੋਰ ਝੋਟੀ ਕਿਹੜੀ ਆ ਆਪਣੀ ਪਰਲੇ ਪਾਸੇ?
ਆ ਉਹ ਪਹਿਲੇ ਪਾਸੇ ਭਲੂਣ ਦੋ ਦਾ।
ਖੋਲਿਓ ਬਾਈ। ਦੋਸਤੋ, ਇੱਕ ਦੋ ਦੰਦ ਝੋਟੀ ਲੱਗਿਆ, ਭਲੂਣ ਝੋਟੀ ਦਿਖਾਉਣ ਤੁਹਾਨੂੰ। ਕੱਦ ਕਾਠ ਦੇਖ ਸਕਦੇ ਹੋ ਝੋਟੀ ਦਾ, ਲੰਬਾਈ ਲੰਬੂਈ ਦੇਖ ਸਕਦੇ ਹੋ, ਥਣ ਥਨੌੜ ਦੇਖ ਸਕਦੇ ਹੋ। ਹਲਕੀ ਫੁਲਕੀ ਭਾਲ ਜ਼ਰੂਰ ਆ ਦੋਸਤੋ, ਭਲੂਣ ਝੋਟੀ ਹੈ। ਬਾਕੀ ਥਣ ਥੁਣ ਚੰਗਾ ਲੱਗਿਆ। ਤੋ ਬਾਈ ਤੋਰੋ, ਐਂ ਚਲਾ ਦੀ। ਦੋਸਤੋ, ਇਹ ਵੀ ਪੂਰੀ ਸ਼ਕੀਨ ਆ ਕੱਟੀ, ਜਮੀ ਕੁੰਡੇ ਸਿੰਗਾਂ 'ਚ ਆ ਬਿਲਕੁਲ। ਉਮਰ ਦੀ ਵੀ ਨਿਆਣੀ ਹੈ, ਦੋ ਦੰਦ ਹੈ ਹਜੇ। ਚਲਾ ਦੇ, ਚਲਾ ਦੇ ਬਾਈ ਮਾੜੀ। ਬਾ ਕਮਾਲ ਹੋਈ। ਬਾਕੀ ਦੋਸਤੋ ਕੱਦ ਕਾਠ ਦੇਖ ਸਕਦੇ ਹੋ ਝੋਟੀ ਦਾ, ਬਹੁਤ ਜ਼ਿਆਦਾ ਹੈ, ਬੇਲ ਬੂਲ ਬਹੁਤ ਹੈ ਤੇ ਬਾਕੀ ਬਰੀਕੀਆਂ ਬਹੁਤ ਨੇ ਦੋਸਤੋ, ਨਾੜਾਂ ਨੂੜਾਂ ਬਹੁਤ ਨੇ ਪਿੰਡੇ ਤੇ, ਬਿਲਕੁਲ ਬਰੀਕ ਬਰੀਕ ਚਮੜੇ ਦੀ ਝੋਟੀ ਆ ਦੋਸਤੋ, ਦੁੱਧ ਵਾਲਾ ਜਾਨਵਰ ਹੈ। ਤੇ ਡਿਟੇਲ ਦੋਸਤੋ ਇਹਦੀ ਬਾਈ ਨੂੰ ਪੁੱਛ ਲਾਂਗੇ। ਮੂੰਹ ਮੱਥਾ ਦਿਖਾ ਦੇਣਾ ਝੋਟੀ ਦਾ ਤੁਹਾਨੂੰ ਇੱਕ ਵਾਰੀ ਇੱਧਰ ਤੋਂ, ਬਿਲਕੁਲ ਕੁੰਡੇ ਸਿੰਗਾਂ 'ਚ ਹੈ।
ਤੇ ਬਾਕੀ ਡਿਟੇਲ ਆਪਾਂ ਬਾਈ ਨੂੰ ਪੁੱਛ ਲੈਣਾ ਨਾਲ ਹੀ ਖੜਾ ਕੇ ਉਰੇ। ਹਾਂਜੀ ਬਾਈ, ਇਹ ਕਿੰਨਵੇਂ ਸੂਏ?
ਇਹ ਪਹਿਲੇ ਸੂਏ ਵੀਰੇ, ਪਿਓਰ 2 ਦੰਦ।
ਮੂੰਹੋਂ ਦੋ ਦੰਦ।
ਹਾਂਜੀ।
ਕਿੰਨੇ ਕੁ ਦਿਨ ਹੋ ਗਏ ਬਾਈ ਸੂਈ ਨੂੰ?
ਇਹਨੂੰ 6 ਦਿਨ ਹੋ ਗਏ।
ਇਹ ਥੱਲੇ ਕਿੰਨੀ ਕੁ ਬੋਲੀ ਆ?
ਇਹਦੇ ਕੋਲੇ ਬੋਲੀ 12 ਕਿਲੋ।
ਇਹ ਕਰ ਦੂ 14 15 ਬਾਈ?
ਮੌਜ ਨਾਲ ਵੀਰੇ 15 ਕਿਲੋ ਖਰਾ ਪਾਊਗੀ।
ਅੱਛਾ, ਇਹਦਾ ਰੇਟ ਬਾਈ?
ਇਹਦਾ ਰੇਟ ਹੈ 170।
ਇਹ ਹੋ ਜੂ ਡੇਢ ਦੀ?
ਇਹ ਆਪਾਂ 160 ਦੀ ਦੇ ਦਾਂਗੇ।
160 ਦੀ। ਨੰਬਰ ਬੋਲ ਦਿਓ ਬਾਈ।
ਹਾਂਜੀ। 98550 96804।
ਹਾਂਜੀ ਬਾਈ, ਘਰੇ ਵੀ ਹੁੰਦੇ ਨੇ ਜਾਨਵਰ ਆਪਣੇ ਕੋਲੇ?
ਹਾਂ ਵੀਰੇ, ਘਰੇ ਵੀ ਹੁੰਦੀਆਂ ਨੇ।
ਬਾਹਰ ਤੋਂ ਕੋਈ ਬੰਦਾ ਆਵੇ, 2 ਟਾਈਮ 4 ਟਾਈਮ ਚਵਾ ਦੋਗੇ?
ਜਾਏਗਾ ਮਰਜ਼ੀ ਚੋਲੇ ਵੀਰੇ, ਕੋਈ ਦਿੱਕਤ ਨਹੀਂ ਆਪਾਂ ਨੂੰ।
ਰਹਿਣ ਸਹਿਣ ਦਾ ਬਾਹਰਲੇ ਬੰਦਿਆਂ ਦਾ ਹੈਗਾ ਪ੍ਰਬੰਧ?
ਹਾਂ ਜੀ ਹਾਂ, ਹੈਗਾ ਸਾਰਾ।
ਐਡਰੈਸ ਬਾਈ ਦਾ ਘਨੁੜਕੀ ਪਿੰਡ ਆ ਦੋਸਤੋ, ਨਾਭੇ ਦੇ ਨੇੜੇ ਰਹਿ ਜਾਂਦਾ, ਜਦੋਂ ਭਵਾਨੀਗੜ੍ਹ ਤੋਂ ਨਾਭਾ ਰੋਡ ਜਾਂਦੇ ਆਪਾਂ। ਤੇ ਬਾਕੀ ਇਹਨਾਂ ਚੋਂ ਜਿਹੜੀ ਝੋਟੀ ਦੋਸਤੋ ਪਸੰਦ ਆਊਗੀ, ਤੁਸੀਂ ਬਾਈ ਨਾਲ ਗੱਲਬਾਤ ਕਰਕੇ ਖਰੀਦ ਸਕਦੇ ਹੋ। ਇਹ ਦੋ ਦੰਦ ਝੋਟੀ ਹੈ, ਭਲੂਣ ਮੂੰਹੋਂ ਦੋ ਦੰਦ ਹੈ। ਤੇ ਬਾਕੀ ਆ ਬੂਰੀ ਝੋਟੀ ਆ ਗਈ ਦੋਸਤੋ, ਇੱਕ ਝੋਟੀ ਆਹ ਹੈ। ਪੂਰਾ ਟੌਪ ਦਾ ਮਾਲ ਆ ਬਾਈ ਕੋਲੇ ਸਾਰਾ। ਤੇ ਆਜੋ ਅੱਗੇ ਲੈ ਕੇ ਚੱਲਦੇ ਆ, ਹੋਰ ਝੋਟੀਆਂ ਦੇ ਕਰਾਉਣੇ ਆ ਤੁਹਾਨੂੰ ਦਰਸ਼ਨ। ਧਨੌਲਾ ਮੰਡੀ ਦੇ ਅੱਜ ਦੋਸਤੋ ਨਗੀਨੀ ਪਹੁੰਚੇ ਹੋਏ ਨੇ ਪੂਰੇ ਟੌਪ ਟੌਪ ਦੇ। ਆਜੋ ਲੈ ਕੇ ਚੱਲਦੇ ਆ ਅੱਗੇ, ਦਿਖਾਉਣੇ ਆ ਝੋਟੀ ਤੁਹਾਨੂੰ ਹੋਰ ਕੋਈ ਘੈਂਟ ਜੀ ਕੱਢ ਕੇ। ਆਹ ਮੱਝ ਦੇਖ ਲਓ ਦੋਸਤੋ। ਦੋਸਤੋ ਥਣ ਲੇਵਾ ਦੇਖ ਸਕਦੇ ਹੋ, ਚੜਾਈ ਚੜੂਈ ਬਹੁਤ ਹੈ, ਲੰਬਾਈ ਉਚਾਈ ਵੇਲ ਬੂਲ ਬਹੁਤ ਹੈ ਝੋਟੀ ਦੀ। ਤੁਰੂਗੀ ਜਦੋਂ ਲੇਵੇ ਵਾਲੇ ਕੰਡੇ ਕੱਢਦੀ ਜਾਂਦੀ ਹੈ। ਤੋਰੀ ਬਾਈ ਐ ਨੂੰ ਮੜੀ। ਆਹ ਝੋਟੀ ਮੇਰੀ ਆ ਦੋਸਤੋ, ਕਮਾਲ ਦੀ ਲੇਵਾ ਲੂਵਾ ਦੇਖ ਸਕਦੇ ਹੋ। ਚਲਾ ਦੇ ਬਾਈ, ਲੰਬੀ ਚਲਾ ਦੇ ਮੜੀ ਜੀ। ਦੋਸਤੋ ਭਲਵਾਨਾਂ ਵਾਂਗੂ ਤੁਰਦੀ ਆ ਝੋਟੀ ਮਸਾਂ, ਜਿਵੇਂ ਗਾਵਾਂ ਤੁਰਦੀਆਂ ਹੁੰਦੀਆਂ ਨੇ ਹਵਾਨਾ ਲੈ ਕੇ।
ਆਪਾਂ ਚੋਕ ਚਾਰ ਦੂਰ ਆਪਾਂ ਬਾਅਦ।
ਬਾ ਕਮਾ ਦੇ ਬਾਈ, ਕਮਾ ਲਓ ਜੀ। ਲੇਵਾ ਲੂਵਾ ਦੇਖ ਸਕਦੇ ਹੋ ਝੋਟੀ ਦਾ ਦੋਸਤੋ, ਬਹੁਤ ਵੱਡੇ ਲੇਵੇ ਦੀ ਹੈ। ਡਿਟੇਲ ਬਾਈ ਨੂੰ ਪੁੱਛਦੇ ਆ ਚੱਲ ਕੇ ਕੀ ਗੱਲਬਾਤ ਆ।
ਹਾਂਜੀ,
ਬਾਈ ਸਤਿ ਸ੍ਰੀ ਅਕਾਲ, ਨਾਮ ਕੀ ਆ ਬਾਈ?
ਸਤਿ ਸ੍ਰੀ ਅਕਾਲ ਵੀਰੇ। ਨਾਮ ਹਰਵਿੰਦਰ ਸਿੰਘ, ਪਿੰਡ ਖੇੜੀ ਮੁਸਲਮਾਨੀ, ਜ਼ਿਲ੍ਹਾ ਪਟਿਆਲਾ।
ਪਿੰਡ ਕਿਹੜਾ? ਵਪਾਰ ਦਾ ਹੀ ਕੰਮ ਆ ਬਾਈ?
ਹਾਂ ਜੀ ਬਾਬਾ।
ਰੂਟੀਨ 'ਚ ਵੀ ਹੁੰਦੇ ਨੇ ਜਾਨਵਰ?
ਹਾਂ ਜੀ, 10 12 ਖੜਦੇ ਹਰ ਟਾਈਮ।
ਠੀਕ ਆ ਜੀ। ਇਹ ਝੋਟੀ ਦੀ ਕੀ ਡਿਟੇਲ ਆ ਬਾਈ, ਕਿੰਨਵੇਂ ਸੂਏ ਆ?
ਇਹ ਤੀਜਾ ਸੂਆ ਵੀਰੇ, 10 ਦਿਨ ਦੀ ਸੂਈ ਹੈ, ਹੁਣ 16 ਕਿਲੋ ਪਾਣੀ ਵਾਂਗੂ ਦੁੱਧ ਠੰਡਾ ਹੈ।
ਗੋਲਾ 16 ਤਿਆਰ ਆ ਬਾਈ।
ਹਾਂ ਪਿਆ।
ਕਿੰਨੇ ਕੁ ਦੁੱਧ ਦੀ ਉਮੀਦ ਆ ਬਾਈ ਤੋਂ?
ਮਾਲਕ ਤਾਂ ਕਹਿੰਦੇ ਜੀ 20 ਕਿਲੋ ਦੇਈ ਜਾਂਦੇ।
ਠੀਕ ਹੈ ਜੀ, 16 17 18 ਦੀ ਉਮੀਦ ਆ।
ਹਾਂ, 16 ਤਾਂ ਹੁਣ ਹੈਗਾ ਇਸ ਟਾਈਮ।
ਠੀਕ ਹੈ ਜੀ। ਰੇਟ ਬਾਈ
ਮੁੱਲ 160 ਮੰਗਦੇ ਨੇ,
ਕਿੰਨੇ ਦੀ ਹੋ ਜੂ? ਸਵਾ ਸਵਾ ਦੀ ਹੋ ਜੂ?
40 ਦੀ ਦੇ ਦਾਂਗੇ।
140 ਦੀ। ਨੰਬਰ ਬੋਲ ਦਿਓ ਬਾਈ
9915434108, 9915434108।
ਇੱਕ ਵਾਰੀ ਫਿਰ ਬੋਲ ਦਿਓ ਬਾਈ। ਕਿੰਨੀਆਂ ਝੋਟੀਆਂ ਲਿਆਓ ਬਾਈ ਮੰਡੀ ਅੱਜ?
ਅੱਜ ਦੋ, ਅੱਜ ਤਾਂ ਚਾਰ ਲਿਆਏ ਜੀ।
ਆਹ 2 ਨੰਬਰ ਵਾਲੀ ਝੋਟੀ ਤੋਰੋਗੇ ਦੋਸਤੋ?
ਹਾਂ ਤੋਰ।
ਆਹ 2 ਨੰਬਰ ਵਾਲੀ ਝੋਟੀ ਦੇਖ ਸਕਦੇ ਹੋ, ਹਵਾਨਾ ਹਵੂਨਾ ਇਹਦਾ ਵੀ ਪੂਰਾ ਡਬਲ ਆ ਦੋਸਤੋ, ਚੌੜੇ ਹਵਾਨੇ ਦੀ ਆ ਪੂਰੀ। ਬਾਕੀ ਉਹ ਤੁਰੂਗੀ ਜੱਜਮੈਂਟ ਕਰ ਲਿਓ। ਐ ਨੂੰ ਤੋੜ ਦੀ ਬਾਈ।
ਦਾ ਕਮਾਲ ਆ ਬਾਈ। ਕਿੱਦਾਂ ਦੋਸਤੋ, ਝੋਟੀ ਇਹ ਵੀ ਚੰਗੀ ਆ ਬਾਈ ਕੋਲੇ, ਹਵਾਨਾ ਹਵੂਨਾ ਦੇਖ ਸਕਦੇ ਹੋ, ਪੂਰੇ ਚੌੜੇ ਲੇਵੇ ਦੀ ਆ। ਬਾਕੀ ਡਿਟੇਲ ਆਪਾਂ ਬਾਈ ਨੂੰ ਪੁੱਛਦੇ ਆ ਚੱਲ ਕੇ, ਕੀ ਗੱਲਬਾਤ ਆ ਝੋਟੀ ਦੀ, ਕੀ ਕੁਛ ਮੰਗਦਾ। ਆਓ ਨਾ। ਬਾਕੀ ਝੋਟੀ ਚੰਗੀ ਆ ਦੋਸਤੋ, ਆ ਇੱਕ ਨੰਬਰ ਵਾਲੀ ਝੋਟੀ ਆ ਜਿਹੜੀ ਦਿਖਾਈ ਆ ਤੁਹਾਨੂੰ। ਰੇਟ ਬਾਈ ਨੇ ਜੈਨੂਅਨ ਕਰੇ ਨੇ, ਹਵਾਨੇ ਹਵੂਨੇ ਬਹੁਤ ਡਾਬਲ ਨੇ ਝੋਟੀਆਂ ਦੇ। ਇਹ ਕਿੰਨਵੇਂ ਸੂਆ ਬਾਈ?
ਦੂਜੇ ਵੀਰੇ।
ਇਹਨੂੰ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਵੀ 10 ਕੁ ਦਿਨ ਹੋ ਗਏ, 11 ਦਿਨ।
ਇਹ ਥੱਲੇ ਕਿੰਨੀ ਕੁ ਬੋਲੀ ਆ ਬਾਈ?
ਇਹ ਥੱਲੇ 14 ਕਿਲੋ।
ਰੇਟ ਬਾਈ ਇਹਦਾ?
ਇਹਦਾ 1.5 ਲੱਖ ਰੁਪਇਆ ਮੰਗ।
ਇਹ ਕਿੰਨੇ ਦੀ ਹੋ ਜੂ?
30 ਦੀ ਦੇ ਦਾਂਗੇ।
30 ਦੀ ਹੋ ਜੂਗੀ। ਬਾਈ, ਐਡਰੈਸ ਇੱਕ ਵਾਰੀ ਫਿਰ ਦੱਸ ਦਿਓ।
ਮੇਰਾ ਨਾਮ ਹਰਵਿੰਦਰ ਸਿੰਘ, ਖੇੜੀ ਮੁਸਲਮਾਨੀ, ਜ਼ਿਲ੍ਹਾ ਪਟਿਆਲਾ।
ਪਟਿਆਲੇ ਤੋਂ ਬਾਈ ਕਿਹੜੇ ਰੋਡ ਤੇ ਰਹਿ ਜਾਂਦਾ ਪਿੰਡ ਦਾ?
ਇਹ ਆਪਣਾ ਪਟਿਆਲੇ ਤੋਂ ਪਸਿਆਣਾ ਜਾਲਾਂ ਕੋਲ।
ਅੱਛਾ, ਜਾਲਾਂ ਕੋਲੇ, ਮਤਲਬ ਜਿਹੜਾ ਭਵਾਨੀਗੜ੍ਹ ਵਾਲਾ ਰੋਡ ਆ।
ਹਾਂ, ਭਵਾਨੀਗੜ੍ਹ ਜਿਹੜਾ ਸੇਖੂਪੁਰ ਵਾਲਾ ਗੁਰੂ ਘਰ ਹੈ।
ਪਟਿਆਲੇ ਤੋਂ ਭਵਾਨੀਗੜ੍ਹ ਰੋਡ। ਹਾਂਜੀ।
ਉਹ।